Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੜਿਆਂ ਦੇ ਸਵਾਲ ਆਉਂਦੇ ਨੇ, ਸ਼ਬਦ ਦੇ ਦੋ, ਸਾਡਾ ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਦੇਖੋ ਭਾਈ, ਅੱਜ ਤਾਈਂ ਸ਼ਬਦਾਂ ਦੀਆਂ ਵੀਡੀਓ ਤਾਂ ਬੜੀਆਂ ਬਣਾਤੀਆਂ। ਅਸੀਂ ਮਾਰ ਪਤਾ ਕਿੱਥੇ ਖਾਂਦੇ ਆ? ਅਸੀਂ ਵਿੱਚੇ ਛੱਡ ਦਿੰਦੇ ਆ। ਦਸ ਦਿਨ ਸ਼ਬਦ ਕੀਤਾ, ਵਿੱਚੇ ਛੱਡਤਾ, ਪੰਜ ਦਿਨ ਕੀਤਾ, ਵਿੱਚੇ ਛੱਡਤਾ, ਸਾਨੂੰ ਫਰਕ ਨਹੀਂ ਪਿਆ। ਭਾਈ, ਫਸਲ ਪੱਕਣ ਨੂੰ ਵੀ ਤੇ ਛੇ ਮਹੀਨੇ ਲੱਗ ਜਾਂਦੇ ਆ ਨਾ, ਹੈ ਨਾ? ਇੱਕ ਚੀਜ਼ ਫੜ ਲਓ, ਮੂਲ ਮੰਤਰ ਜੇ ਕਰ ਰਹੇ ਹੋ ਤਾਂ ਸਵਾ ਲੱਖ ਮੂਲ ਮੰਤਰ ਕਰੋ। ਆਪਾਂ ਕੀ ਕਰਦੇ ਹਾਂ? ਪੰਜ ਮਿੰਟ ਇਹਦਾ ਕਰ ਲਿਆ, ਪੰਜ ਮਿੰਟ ਉਹਦਾ ਕਰ ਲਿਆ, ਹੈ ਨਾ? ਮਤਲਬ ਸ਼ਬਦ ਦਾ ਇੱਕ ਦਾ ਜਾਪ ਕਰੋ, ਉਹਨੂੰ ਸਵਾ ਤੱਕ ਲੱਖ ਤੱਕ ਲੈ ਕੇ ਜਾਓ। ਮਹਾਂਪੁਰਖ ਵੀ ਅਕਸਰ ਕਹਿੰਦੇ ਨੇ, ਕਹਿੰਦੇ ਭਾਈ ਮੂਲ ਮੰਤਰ ਲੱਖਾਂ 'ਚ ਕਰ ਲਓਗੇ, ਲੱਖਾਂ ਵਾਲੇ ਬਣ ਜਾਓਗੇ, ਕਰੋੜਾਂ 'ਚ ਕਰ ਲਓਗੇ, ਕਰੋੜਾਂ ਵਾਲੇ ਬਣ ਜਾਓਗੇ, ਹੈ ਨਾ? ਮਤਲਬ ਇੱਕ ਸ਼ਬਦ ਲੈ ਲਓ। ਆਪਾਂ ਹੀ ਕਰਦੇ ਪੰਜ ਮਿੰਟ ਉਹਦਾ ਕਰ ਲਿਆ, ਵੀ ਫਲ ਤਾਂ ਚਲੋ ਸਾਰਿਆਂ ਦਾ ਮਿਲਦਾਗਾ, ਪਰ ਜੋ ਇੱਕ ਇੱਕ ਸ਼ਬਦ ਨੇ, ਇੱਕ ਚੀਜ਼ ਨੇ ਜੋ ਅਸੀਂ ਲੱਖਾਂ ਤੱਕ ਲੈ ਕੇ ਜਾਂਦੇ ਹਾਂ, ਜੋ ਉਹਨੇ ਆਨੰਦ ਦੇਣਾ, ਉਹ ਕਿਆ ਬਾਤ ਹੈ। ਇਸ ਕਰਕੇ ਮੂਲ ਮੰਤਰ ਕਰੋ ਸਭ ਤੋਂ ਪਹਿਲੇ। ਜੇ ਕੋਈ ਸ਼ਬਦ ਦਾ ਜਾਪ ਕਰਨਾ ਹੈ ਅਸੀਂ, ਤਾਂ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ ਸਾਡੇ ਤੇ, ਅਸੀਂ ਮਹਾਰਾਜ ਜੀ ਦਾ ਓਟ ਆਸਰਾ ਲੈ ਕਰ ਅਸੀਂ ਸਭ ਤੋਂ ਪਹਿਲੇ ਮੂਲ ਮੰਤਰ ਕਰੀਏ, ਉਹਨੂੰ ਲੱਖਾਂ ਦੇ ਵਿੱਚ ਲੈ ਕੇ ਜਾਈਏ। ਫਿਰ ਉਹਨੂੰ ਹੌਲੀ ਹੌਲੀ ਅਭਿਆਸ ਕਰਦੇ ਕਰਦੇ ਜਦੋਂ ਪੱਕ ਗਿਆ ਸਾਡਾ ਅਭਿਆਸ, ਜਦੋਂ ਅਸੀਂ ਕਰੋੜਾਂ ਤੱਕ ਵਗ ਗਏ, ਫਿਰ ਚਲੋ ਕੋਈ ਹੋਰ ਸ਼ਬਦ ਦਾ ਆਪਾਂ ਕਹਿ ਲਓ ਵੀ ਜਾਪ ਕਰ ਸਕਦੇ ਹਾਂ ਨਾ ਨਾਲ ਨਾਲ। ਮੂਲ ਮੰਤਰ ਸਵਾ ਲੱਖ ਕਰਨਾ ਅਤਿ ਜ਼ਰੂਰੀ ਹੈ। ਇਹਦੇ ਨਾਲ ਇੱਕ ਚੰਗੀ ਵਾਈਬ ਬਣ ਜਾਂਦੀ ਹੈ, ਸਾਡੀ ਨੈਗੇਟਿਵਿਟੀ ਉਹ ਪਹਿਲਾਂ ਹੀ ਦੂਰ ਹੋ ਜਾਂਦੀ ਹੈ। ਫਿਰ ਜਦੋਂ ਰਸ ਆਉਣ ਲੱਗ ਗਿਆ, ਫਿਰ ਤਾਂ ਅਸੀਂ ਸਾਰੀ ਲੱਖਾਂ ਲੱਖਾਂ ਚ ਲੈ ਆ ਸਕਦੇ ਹਾਂ ਨਾ ਹੌਲੀ ਹੌਲੀ, ਜਦੋਂ ਸਾਡੇ ਸਾਡੇ ਤੇ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਇਸ ਕਰਕੇ ਐਂ ਨਾ ਕਰੋ ਵੀ ਉਹ ਕਰ ਲਿਆ, ਇਹਦਾ ਕਰ ਲਿਆ। ਸਭ ਤੋਂ ਪਹਿਲੇ ਇੱਕ ਚੀਜ਼, ਇੱਕ ਸ਼ਬਦ ਲਓ, ਇੱਕ ਸ਼ਬਦ ਨੂੰ ਹੀ ਲੱਖਾਂ ਤੱਕ ਲੈ ਕੇ ਜਾਓ, ਫਿਰ ਆਨੰਦ ਕਿਆ ਬਾਤ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।